ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰਬਾਣੀ 'ਚ ਦਰਜ ਹੈ, ਜਿਸ ਤਰ੍ਹਾਂ ਤੁੱਗਾ ਸਾਹਿਬ ਵੀ ਬੋਲ ਕੇ ਗਏ, ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਨ ਥਿਰ ਨਾਹੀ। ਸੰਗਤ ਚਲਤ ਹੈ ਹਮ ਵੀ ਚਲਨਾ, ਦੂਰ ਗਵਨ ਸਿਰ ਉੱਪਰ ਮਰਨਾ। ਸੋ ਸਾਧ ਸੰਗਤ ਜੀ, ਜੋ ਜੀਵ ਇਸ ਦੁਨੀਆ ਵਿੱਚ ਆਇਆ ਹੈ, ਇਹ ਗੱਲ ਠੀਕ ਹੈ, ਉਸਨੇ ਜਾਣਾ ਹੈ, ਪਰ ਜਦੋਂ ਇੱਕ ਮਾਂ ਇਸ ਦੁਨੀਆ ਤੋਂ ਜਾਂਦੀ ਹੈ ਤੇ ਸਾਧ ਸੰਗਤ ਜੀ, ਬੜਾ ਬਹੁਤ ਵੱਡਾ ਘਾਟਾ ਉਹੀ ਮਹਿਸੂਸ ਕਰ ਸਕਦਾ ਹੈ ਜਿਸ ਦੇ ਨਾਲ ਇਹ ਵਾਪਰਿਆ ਹੋਵੇ। ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਆਪਣੇ ਮਾਤਾ ਜੀ, ਮਾਤਾ ਗੁਰਮੇਜ ਕੌਰ ਜੀ ਦੀ ਅੰਤਮ ਅਰਦਾਸ ਦੇ ਵਿੱਚ ਸਾਧ ਸੰਗਤ ਜੀ ਇਕੱਠੇ ਹੋਏ ਹਾਂ। ਔਰ ਇਹ ਵੀ ਧੁੱਗਾ ਸਾਹਿਬ ਦੀ ਗੱਲ ਬਿਲਕੁਲ ਠੀਕ ਹੈ ਕਿ ਜੀਵਨ ਮੌਤ, ਜਦੋਂ ਐਡਾ ਵੱਡਾ ਇਕੱਠ, ਵੱਖ-ਵੱਖ ਪਿੰਡਾਂ ਦੀਆਂ ਮਹਿਨਾਜ਼ ਸ਼ਖਸੀਅਤਾਂ, ਐਮਐਲਏ ਸਾਹਿਬਾਨ, ਐਕਸ ਐਮਐਲਏ ਸਾਹਿਬਾਨ, ਲੰਬੜਦਾਰ ਸਾਹਿਬਾਨ, ਸਾਰੇ ਜਦੋਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਇੱਥੇ ਅੱਜ ਇਕੱਠੀਆਂ ਹੋਈਆਂ, ਦਰਜਾ ਬਦਰਜਾ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਇਕੱਠੇ ਹੋਏ, ਤੇ ਸਾਧ ਸੰਗਤ ਜੀ, ਉਸ ਵੱਡੀ ਗਿਣਤੀ ਤੇ ਪਤਾ ਲੱਗ ਜਾਂਦਾ ਹੈ ਕਿ ਕਿੰਨੀ ਕਮਾਈ ਹੈ। ਸੋ ਮੇਰਾ ਮਾਤਾ ਜੀ ਨੂੰ ਤਾਂ ਮੈਂ ਕਦੀ ਨਹੀਂ ਮਿਲਿਆ, ਪਰ ਮਿੰਟੂ ਜੀ, ਮੇਰੇ ਛੋਟੇ ਵੀਰ ਕੁਲਦੀਪ ਮਿੰਟੂ ਜੀ, ਸਾਡੇ ਸਰਪੰਚ ਸਾਹਿਬ, ਆਪਣੇ ਲੋਕ ਸਭਾ ਇਲੈਕਸ਼ਨਾਂ ਵਿੱਚ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਸੰਸਕਾਰ ਸਾਧ ਸੰਗਤ ਜੀ ਉੱਥੇ ਪਤਾ ਲੱਗ ਜਾਂਦਾ, ਐਨੀ ਪੁਰਾਣੀ ਸ- ਐਨੀ ਪਿਆਰੀ ਸ਼ਖਸੀਅਤ। ਔਰ ਮੈਨੂੰ ਤਾਂ ਇੰਨਾ ਜ਼ਰੂਰ ਪਤਾ ਹੈ ਕਿ ਜੇਕਰ ਮੈਂਬਰ ਪਾਰਲੀਮੈਂਟ ਦੇ ਵਿੱਚ ਮੇਰੇ ਜਿੱਥੇ ਸਾਥੀ ਸਾਰੀ ਸੰਗਤ ਬੈਠੀ ਹੈ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਵੱਡਾ ਆਸ਼ੀਰਵਾਦ ਹੈ, ਉੱਥੇ ਮੇਰੇ ਛੋਟੇ ਵੀਰ ਮਿੰਟੂ ਜੀ ਦਾ ਬਹੁਤ ਵੱਡਾ ਆਸ਼ੀਰਵਾਦ ਹੈ, ਬਹੁਤ ਵੱਡਾ ਸਹਿਯੋਗ ਹੈ। ਔਰ ਜਦੋਂ ਮੈਨੂੰ ਪਤਾ ਲੱਗਾ ਤੇ ਮੈਂ ਇਹ ਜ਼ਰੂਰ ਤੱਕਿਆ ਕਿ ਮੈਂ ਜ਼ਰੂਰ ਜਾਣਾ ਹੈ, ਚਾਹੇ ਬਾਈ ਇਲੈਕਸ਼ਨ ਹੋਵੇ ਜਾਂ ਕੁਝ ਵੀ ਹੋਵੇ। ਬਾਕੀ ਸਾਧ ਸੰਗਤ ਜੀ, ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਮਾਂ ਦਾ ਚਲੇ ਜਾਣਾ ਬਹੁਤ ਵੱਡਾ ਘਾਟਾ ਹੈ। ਕਿਤੇ ਮੈਂ ਪੜ੍ਹ ਰਿਹਾ ਸੀ ਕਿ "गिनती नहीं आती मेरी माँ को यारो, मैं एक रोटी मांगता हूँ, वो दो लेकर आती। जन्नत का हर लम्हा दीदार किया था, जब गोद में उठाकर माँ ने प्यार किया था।"
माँ के बारे में क्या लिखूं, माँ ने खुद मुझे लिखा है। दवा असर ना करे तो नजर उतारती है, माँ है जनाब वो कहाँ हारती है। ਸੋ ਮਾਂ ਦਾ ਰੁਤਬਾ, ਮਾਂ ਦਾ ਰੋਲ, ਮਾਂ ਦੀ ਅਹਿਮੀਅਤ ਸਾਡੀ ਜ਼ਿੰਦਗੀ ਵਿੱਚ ਰੱਬ ਵਰਗੀ ਹੈ। ਮੈਂ ਹਮੇਸ਼ਾ ਇਹ ਗੱਲ ਕਰਦਾ ਕਿ ਰੱਬ ਤਾਂ ਨਹੀਂ ਦੇਖਿਆ ਕਿਸੇ ਨੇ, ਜਿਹਨੇ ਦੇਖਿਆ ਉਹਨੂੰ ਸਾਧ ਸੰਗਤ ਜੀ ਦੱਸਣ ਦਾ ਹੁਕਮ ਨਹੀਂ, ਪਰ ਜੇਕਰ ਕੋਈ ਰੱਬ ਇਸ ਧਰਤੀ ਤੇ ਹੈ ਤੇ ਸਾਧ ਸੰਗਤ ਜੀ ਉਹ ਮਾਂ-ਬਾਪ ਹੀ ਹੈ। ਔਰ ਮਾਂ-ਬਾਪ ਦੀ ਸੇਵਾ ਉਹ ਰੱਬ ਦੀ ਸੇਵਾ ਨਾਲੋਂ ਵੀ ਜ਼ਿਆਦਾ ਫਲਦੀ ਹੈ। ਸੋ ਮਾਂ-ਬਾਪ ਦਾ ਦੇਣਾ ਸਾਧ ਸੰਗਤ ਜੀ ਦੇ ਨਹੀਂ ਸਕਦੇ। ਔਰ ਖਾਸ ਤੌਰ ਤੇ ਮੈਂ ਜਿਸ ਤਰ੍ਹਾਂ ਮਿੰਟੂ ਜੀ ਦਾ ਜ਼ਿਕਰ ਕੀਤਾ, ਇਹਨਾਂ ਦੇ ਪਰਿਵਾਰ ਦਾ ਜ਼ਿਕਰ ਕੀਤਾ, ਬਹੁਤ ਵੱਡਾ ਸਾਧ ਸੰਗਤ ਜੀ ਇਹ ਘਾਟਾ ਪਿਆ ਹੈ। ਔਰ ਮਾਂ-ਬਾਪ ਦੀਆਂ ਕੁਰਬਾਨੀਆਂ ਸਾਡੀ ਜ਼ਿੰਦਗੀ ਵਿੱਚ ਐਡੀਆਂ ਵੱਡੀਆਂ ਹੁੰਦੀਆਂ ਕਿ ਮਾਂ-ਬਾਪ ਸਾਨੂੰ ਵੱਡੇ ਕਰਦੇ ਕਰਦੇ ਆਪ ਵੀ ਜੇਕਰ ਉਹਨਾਂ ਦੀ ਜਵਾਨੀ ਦੀ ਫੋਟੋ ਦੇਖੋ ਤਾਂ ਕਿੰਨੇ ਸੁੰਦਰ ਲੱਗਦੇ ਆ, ਔਰ ਬੁਢਾਪੇ 'ਚ ਪਹੁੰਚਦੇ ਪਹੁੰਚਦੇ ਉਹ ਸੂਰਤ ਵੀ ਵਿਗੜ ਜਾਂਦੀ ਹੈ। ਔਰ ਸਾਨੂੰ ਪਾਲਦੇ ਪਾਲਦੇ ਐਡੇ ਵੱਡੇ ਔਰ ਇੰਨੀਆਂ ਵੱਡੀਆਂ ਆਸ਼ਾਵਾਂ ਸਾਤੋਂ ਮਾਂ-ਬਾਪ ਦੀਆਂ ਰਹਿੰਦੀਆਂ। ਤੋ ਸਾਧ ਸੰਗਤ ਜੀ, ਅਸੀਂ ਮਾਂ-ਬਾਪ ਦਾ ਦੇਣਾ ਨਹੀਂ ਦੇ ਸਕਦੇ, ਕਿਉਂਕਿ ਮੈਨੂੰ ਯਾਦ ਹੈ ਇੱਕ ਛੋਟੀ ਜਿਹੀ ਘਟਨਾ, ਉਸ ਤੋਂ ਬਾਅਦ ਇਜਾਜ਼ਤ ਲਵਾਂਗਾ, ਕਿ ਇੱਕ ਵਾਰ ਮਾਂ-ਬਾਪ ਦਾ ਬੱਚਾ ਅਫਸਰ ਬਣ ਗਿਆ। ਮਾਤਾ ਬਜ਼ੁਰਗ ਸੀਗੇ, ਜਦੋਂ ਅਫਸਰ ਬਣ ਗਿਆ, ਡੀਸੀ ਬਣ ਗਿਆ, ਤੇ ਉਹ ਮਾਂ-ਬਾਪ ਨੇ ਦੋਨਾਂ ਨੇ ਮਿਲਣ ਜਾਣਾ ਤੇ ਮਾਤਾ ਨੇ ਸਿਰ ਤੇ ਗਠੜੀ ਚੱਕੀ ਹੋਣੀ, ਤੇ ਜਦੋਂ ਗੇਟ ਖੜਕਾਣਾ ਤੇ ਜਦੋਂ ਅਫਸਰ ਦੇ ਬੱਚੇ ਬਾਹਰ ਆਣੇ ਤਾਂ ਉਹਨਾਂ ਨੇ ਦੇਖ ਕੇ, ਮਾਂ ਨੂੰ ਦੇਖ ਕੇ ਰੋਣ ਲੱਗ ਪੈਣਾ। ਔਰ ਦੋ ਤਿੰਨ ਵਾਰੀ ਫਿਰ, ਕਿਉਂਕਿ ਬੱਚੇ ਵੀ ਕਈ ਵਾਰੀ, ਬੱਚਿਆਂ ਨੂੰ ਵੀ, ਬੱਚੇ ਵੀ ਯਾਦ ਨਹੀਂ ਰੱਖਦੇ ਕਈ ਵਾਰ ਕਿ ਮਾਂ-ਬਾਪ ਜਿਹੜਾ ਬਹੁਤ ਵੱਡਾ ਇੱਕ ਨਾਮ ਹੈ, ਕਿ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਤਾਂ ਉਹ ਬੱਚ ਅਫਸਰ ਨੇ ਖਿਝਣਾ ਸ਼ੁਰੂ ਕਰ ਦੇਣਾ, ਕਹਿੰਦਾ ਤੁਹਾਨੂੰ ਇੱਥੇ ਬੁਲਾਉਂਦਾ ਕੌਣ, ਤੁਸੀਂ ਕਿਉਂ ਆਉਂਦੇ ਆ, ਜੇ ਬੱਚੇ ਡਰਦੇ ਆ। ਤੇ ਉਹ ਕਰਦੇ ਕਰਦੇ ਮਾਂ ਸੀ, ਪਿਤਾ ਜੀ ਗੁਜ਼ਰ ਗਏ, ਤੇ ਮਾਂ ਤੋਂ ਰਿਹਾ ਨਹੀਂ ਗਿਆ, ਮਾਂ ਫੇਰ ਇੱਕ ਵਾਰੀ ਚਲੀ ਅਫਸਰ ਕੋਲ, ਤੇ ਫਿਰ ਉਹੀ ਹੋਇਆ, ਫਿਰ ਉਹੀ ਉਹਨਾਂ ਦੇ ਬੇਟੇ ਵੱਲੋਂ ਫਿਰ ਉਹੀ ਔਖੇ ਤੱਤੇ ਹੋਏ। ਫਿਰ ਮਾਂ ਨੇ, ਕਿਉਂਕਿ ਮਾਂ ਹੈ, ਮਾਂ ਦਾ ਤਾਂ ਬਹੁਤ ਵੱਡਾ ਵਿਸ਼ਾਲ ਹਿਰਦਾ ਸਾਧ ਸੰਗਤ ਜੀ ਹੁੰਦਾ। ਤੇ ਇੱਕ ਵਾਰੀ ਉਹ ਜਿਹੜੇ ਡੀਸੀ ਸਾਹਿਬ ਲੱਗੇ ਹੋਏ ਸੀ, ਅਫਸਰ ਲੱਗੇ ਹੋਏ ਸੀ, ਬਹੁਤ ਸਾਲਾਂ ਬਾਅਦ ਆਪਣੇ ਪਿੰਡ ਗਏ। ਔਰ ਜਦੋਂ ਪਿੰਡ ਗਏ ਤੇ ਉਹਨੇ ਦੇਖਿਆ ਵੀ ਮੇਰੀ ਅੱਜ ਮਾਂ ਨਹੀਂ ਦਿਖਦੀ, ਮੈਂ ਜਾ ਕੇ ਦੇਖ ਕੇ ਆਵਾਂ। ਕਹਿੰਦੇ ਵੀ ਤੇਰੀ ਮਾਂ ਤੇ ਭਾਈ ਅਕਾਲ ਚਲਾਣਾ ਕਰ ਚੁੱਕੀ। ਉਹ ਜਾ ਕੇ ਦੇਖਦਾ, ਕਹਿੰਦਾ ਚਲੋ ਜਿਹੜੇ ਥੋੜੇ ਬਹੁਤੇ ਖੇਤ ਖੂਤ ਬਚੇ ਹੋਣਗੇ ਕਿਤੇ ਮੈਂ ਦੇਖਦਾ ਕਿਤੇ ਬਿੱਲ ਲਿਖੀ ਹੋਊਗੀ। ਤੇ ਸਾਧ ਸੰਗਤ ਜੀ, ਉਹ ਜਦੋਂ ਅਫਸਰ ਗਿਆ ਤੇ ਇੱਕ ਦਰਾਜ ਧੁੱਗਾ ਸਾਹਿਬ ਖੋਲਿਆ, ਉਹ ਜਦੋਂ ਦਰਾਜ ਖੋਲਿਆ ਤਾਂ ਉਹਦੀ ਚਿੱਠੀ ਪਈ ਸੀ ਅੰਦਰ।
ਘਨੇਰੀ ਹੁੰਦੀ ਨਾ, ਤਿੰਨ ਚਾਰ ਉਹਨੂੰ ਭੰਨ ਪਏ ਹੋਏ ਸੀ। ਤਾਂ ਜਦੋਂ ਚਿੱਠੀ ਖੋਲੀ ਤੇ ਚਿੱਠੀ ਖੋਲ ਕੇ ਪੜ੍ਹਨ ਲੱਗ ਪਿਆ। ਜਦੋਂ ਪੜ੍ਹੀ ਤਾਂ ਉਹ ਚਿੱਠੀ ਤੇ ਲਿਖਿਆ ਸੀ ਕਿ ਬੇਟਾ, ਤੇਰੇ ਬੱਚੇ ਮੇਰੇ ਤੋਂ ਜ਼ਰੂਰ ਡਰਦੇ ਆ, ਮੈਨੂੰ ਬੜਾ ਦੁੱਖ ਆ, ਪਰ ਮੇਰੀ ਮਮਤਾ ਮੈਨੂੰ ਰੋਕ ਨਹੀਂ ਸਕਦੀ ਸੀ। ਮੈਂ ਤੈਨੂੰ ਬਹੁਤ ਵਾਰ ਮਿਲਣ ਗਈ, ਪਰ ਮੇਰੀ ਜਿਸ ਬਦਸੂਰਤ ਕਰਕੇ ਤੇਰੇ ਬੱਚੇ ਰੋਂਦੇ ਆ, ਤੈਨੂੰ ਸ਼ਾਇਦ ਪੁੱਤ ਯਾਦ ਨਹੀਂ ਹੋਣਾ, ਜਦੋਂ ਤੂੰ ਪੰਜ ਸਾਲ ਦਾ ਸੀ ਤਾਂ ਤੇਰੀ ਅੱਖ ਤੇ ਸੱਟ ਲੱਗ ਗਈ ਸੀ, ਤੇਰੀ ਅੱਖ ਖਰਾਬ ਹੋ ਗਈ ਸੀ, ਤੇ ਜਿਸ ਅੱਖ ਨਾਲ ਤੂੰ ਦੇਖਦਾ ਉਹ ਤੈਨੂੰ ਮੈਂ ਅੱਖ ਦਾਨ ਦਿੱਤੀ ਸੀ, ਇਸ ਕਰਕੇ ਮੈਂ ਬਦਸੂਰਤ। ਸੋ ਮਾਤਾ ਪਿਤਾ ਦੀਆਂ ਤਾਂ ਕੁਰਬਾਨੀਆਂ ਸਾਡੀ ਜ਼ਿੰਦਗੀ 'ਚ ਐਡੀਆਂ ਵੱਡੀਆਂ ਕਿ ਅਸੀਂ ਤਾਂ ਉਹਨਾਂ ਦਾ ਦੇਣਾ ਹੀ ਨਹੀਂ ਸਾਧ ਸੰਗਤ ਜੀ ਦੇ ਸਕਦੇ। ਬਹੁਤ ਵੱਡੀਆਂ ਕੁਰਬਾਨੀਆਂ, ਸੋ ਬਹੁਤ ਵੱਡਾ ਘਾਟਾ ਹੈ। ਬਾਕੀ ਜਦੋਂ ਬੱਚੇ ਅੱਛੇ ਨਿਕਲਣ, ਜਦੋਂ ਮਿੰਟੂ ਜੀ ਸਾਡੇ ਛੋਟੇ ਭਰਾ ਆ, ਜਦੋਂ ਬੱਚੇ ਅੱਛੇ ਨਿਕਲਣ ਫਿਰ ਤਾਂ ਕਿਆ ਪਤਾ, ਉਹ ਸੰਸਕਾਰ ਹੀ ਹੁੰਦੇ ਮਾਤਾ ਪਿਤਾ ਦੇ ਕਿ ਬੱਚੇ ਅੱਛੇ ਨਿਕਲਣ ਔਰ ਬੱਚਿਆਂ ਦਾ ਇੰਨਾ ਪਿਆਰ ਹੋਵੇ, ਬੱਚਿਆਂ ਨੇ ਵੀ ਇੰਨਾ ਮੋਹ, ਬੱਚਿਆਂ ਨੇ ਵੀ ਕਮਾਈ ਕੀਤੀ ਹੈ। ਅੱਜ ਜਿੰਨੀ ਵੀ ਸਾਧ ਸੰਗਤ ਜੀ ਅਸੀਂ ਇੱਥੇ ਬੈਠੇ ਆ, ਉਹਨਾਂ ਦੀ ਕਮਾਈ ਹੈ। ਸੋ ਸਾਧ ਸੰਗਤ ਜੀ, ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਸਾਡੇ ਇਸ ਵਿਛੜੀ ਰੂਹ ਨੂੰ, ਮਾਤਾ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ ਔਰ ਪਰਿਵਾਰ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਬਹੁਤ ਬਹੁਤ ਧੰਨਵਾਦ। ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਦੇਖੈ, ਨਿਰਭਇ ਦਰਸ਼ਨ ਦੇਖੈ, ਨਿਰਭਇ ਦਰਸ਼ਨ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ। ਵਿਛੜੇ ਤੁਮਾਰੋ, ਇੱਕ ਜਨਮ ਤੁਮਾਰੇ ਲੇਖੇ, ਇੱਕ ਜਨਮ ਤੁਮਾਰੇ ਲੇਖੇ। ਬਹੁਤ ਜਨਮ, ਬਹੁਤ ਜਨਮ।
ਨਾਨਕ ਬਖਸ਼ੀਸ ਮਨ ਮੈਂ ਕਰੋ ਬੜਾ। ਨਾਨਕ ਬਖਸ਼ੀਸ ਮਨ ਮੈਂ ਕਰੋ ਬੜਾ। ਯਹ ਜਹ ਲਖੈ ਆਪ ਤਹ ਜਾਏ ਬੜੋ ਬੜਾ।
ਜਹ ਜਹ ਲਖੈ ਆਪ, ਤਹ ਜਾਏ ਪੜੋ ਪੜਾ। ਜੋ ਜੋ ਤੇਰਾ ਹੁਕਮ ਤਿਉ ਹੋਵਣਾ। ਜੋ ਜੋ ਤੇਰਾ ਹੁਕਮ ਤਿਉ ਹੋਵਣਾ।
ਖੁਸ਼ ਹੋ ਰਿਹਾ ਹੈ। ਸਤਿਗੁਰੂ ਜੀ ਕਹਿੰਦੇ ਨੇ, ਉਸ ਬਾਜੀਗਰ ਦੇ ਨਾਲ ਮੇਰਾ ਪਿਆਰ ਬਣ ਗਿਆ ਹੈ, ਮੇਰੀ ਪ੍ਰੀਤ ਬਣ ਗਈ ਹੈ, ਜਿਹੜਾ ਸੰਸਾਰ ਤੇ ਖੇਡਾਂ ਕਰ ਰਿਹਾ ਹੈ। ਕਹਾ ਰਵਿਦਾਸ ਬਾਜੀ ਜਗ ਭਾਰੀ, ਬਾਜੀਗਰ ਸਿਉ ਮੋਹਿ ਪ੍ਰੀਤ ਬਨ ਆਈ, ਬਾਜੀਗਰ ਸਿਉ ਮੋਹਿ ਪ੍ਰੀਤ ਬਨ ਆਈ, ਬਾਜੀਗਰ ਸਿਉ ਮੋਹਿ ਪ੍ਰੀਤ ਬਨ ਆਈ, ਬਾਜੀਗਰ ਸਿਉ ਮੋਹਿ ਪ੍ਰੀਤ ਬਨ ਆਈ। ਮਾਟੀ ਕੋ ਪੁਤਲਾ ਕੈਸੇ ਨਗਤ ਹੈ, ਮਾਟੀ ਕੋ ਪੁਤਲਾ ਕੈਸੇ ਨਗਤ ਹੈ। ਦੇਖੈ ਦੇਖੈ ਸੁਣੈ ਬੋਲੇ, ਦੇਖੈ ਦੇਖੈ ਸੁਣੈ ਬੋਲੇ, ਦੇਖੈ ਦੇਖੈ ਸੁਣੈ ਬੋਲੇ, ਦੇਖੈ ਦੇਖੈ ਸੁਣੈ ਬੋਲੇ, ਦੌੜਿਓ ਫਿਰਤ ਹੈ। ਮਾਟੀ ਕੋ ਪੁਤਲਾ ਕੈਸੇ ਨਗਤ ਹੈ, ਮਾਟੀ ਕੋ ਪੁਤਲਾ ਕੈਸੇ ਨਗਤ ਹੈ।